ਸੋ ਮੌਜੂਦਾ ਮੈਂ ਨਾਲ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ। ਸ਼ਰਮਾ ਜੀ, ਕਿਸ ਤਰ੍ਹਾਂ ਅੱਜ ਭਗਵਾਨ ਪਰਸ਼ੂਰਾਮ ਜੀ ਜਨਮ ਸਥਲੀ ਬਹੁਤ ਵੱਡਾ ਇੱਕ ਮਾਨ ਵੀ ਹੈ ਔਰ ਇਸ ਸਥਾਨ ਦਾ ਹੁਣ ਅੱਜ ਤੋਂ ਬਾਅਦ ਪੂਰੇ ਵਰਲਡ ਵਿੱਚ ਨਾਮ ਵੀ ਲਿਖਿਆ ਹੋਵੇਗਾ ਇਸਕਾ।
ਭਗਵਾਨ ਪਰਸ਼ੂਰਾਮ ਜੀ ਕੀ ਜੈ। ਐਸਾ ਹੈ ਕਿ ਵਿਧੀ ਜਿਹੜੀ ਹੈ ਨਾ, ਉਹਦਾ ਆਪਣਾ ਇੱਕ ਵਿਧਾਨ ਹੈ। ਕਿਹਦਾ ਕੰਮ ਪ੍ਰਭੂ ਨੇ ਕਿਹਦੇ ਕੋਲੋਂ ਕਰਵਾਉਣਾ ਔਰ ਕਿਸ ਰੂਪ 'ਚ ਕਰਾਉਣਾ, ਇਹ ਪ੍ਰਭੂ ਤੈਅ ਕਰਦੇ ਨੇ। ਔਰ ਅੱਜ ਸ਼ੇਖਾਵਤ ਜੀ ਦਾ ਇੱਥੇ ਆਣਾ ਸੁਭਾਸ਼ ਜੀ ਦੇ ਮਾਧਿਅਮ ਦੇ ਨਾਲ, ਇਹ ਸੁਭਾਸ਼ ਜੀ ਦੇ ਉੱਤੇ ਵੀ ਪ੍ਰਭੂ ਦੀ ਕਿਰਪਾ ਹੈ। ਭਗਵਾਨ ਪਰਸ਼ੂਰਾਮ ਜੀ ਨੇ ਉਹਨਾਂ ਨੂੰ ਮਾਧਿਅਮ ਦੇ ਰੂਪ 'ਚ ਚੁਣਿਆ ਹੈ। ਇੱਥੋਂ ਉਹਨਾਂ ਨੇ ਚੁਣਾਵ ਲੜਨਾ ਸੀ, ਇਹ ਪਿੰਡ ਉਹਨਾਂ ਦੇ ਧਿਆਨ 'ਚ ਆਉਣਾ ਸੀ। ਜਨਮ ਸਥਲੀ ਜਿਹੜੀ ਹੈ ਭਗਵਾਨ ਪਰਸ਼ੂਰਾਮ ਜੀ ਦੀ, ਉਹਦਾ ਤਰੱਕੀ ਹੋਏ, ਉਹਦੀ ਉਸਾਰੀ ਹੋਏ, ਇਹਦੇ ਅੰਦਰ ਉਹਨਾਂ ਦਾ ਯੋਗਦਾਨ ਪੈਣਾ ਸੀ। ਉਹ ਮਾਧਿਅਮ ਬਣੇ ਨੇ। ਸ਼ੇਖਾਵਤ ਜੀ ਵੀ ਇੱਥੇ ਆਏ ਨੇ, ਮੈਂ ਵੀ ਇੱਥੇ ਆਇਆ। ਇਹ ਭਗਵਾਨ ਪਰਸ਼ੂਰਾਮ ਜੀ ਦੀ ਕਿਰਪਾ ਦਾ ਹੀ ਫਲ ਹੈ।
ਕਿਸ ਤਰ੍ਹਾਂ ਦੇਖਦੇ ਹੋ ਅ, ਸ਼੍ਰੀ ਕਰਤਾਰਪੁਰ ਕਾਰੀਡੋਰ, ਉਸ ਤੋਂ ਬਾਅਦ ਆਪਣਾ ਸ਼੍ਰੀ ਰਾਮ ਜਨਮ ਭੂਮੀ, ਲੱਗ ਰਿਹਾ ਹੁਣ ਕਿਸ ਤਰ੍ਹਾਂ ਦੇਖਦੇ, ਫਿਰ ਟ੍ਰੇਨਾਂ ਵੀ ਚਲਾਈਆਂ ਤੁਸੀਂ?
ਰਾਮ ਜੀ ਜਨਮ ਭੂਮੀ। ਐਸਾ ਹੈ ਕਿ ਐਸਾ ਹੈ ਕਿ ਵਿਕਾਸ ਸੰਸਕ੍ਰਿਤੀ ਦੇ ਬਿਨਾਂ ਅਧੂਰਾ ਹੈ। ਜਿਹੜਾ ਸਮਾਜ ਆਪਣੀ ਸੰਸਕ੍ਰਿਤੀ, ਆਪਣੀ ਸੱਭਿਅਤਾ, ਆਪਣੇ ਜਿਹੜੇ ਪੂਰਵਜ ਨੇ ਉਹਨਾਂ ਦੇ ਚਿੰਨ੍ਹਾਂ ਨੂੰ ਸੰਜੋ ਕੇ ਨਹੀਂ ਰੱਖਦਾ, ਉਹ ਧੀਰੇ ਧੀਰੇ ਸਮਾਪਤੀ ਵੱਲ ਜਾਂਦਾ। ਇਸੇ ਕਰਕੇ ਕਿਹਾ ਜਾਂਦਾ ਨਾ, ਯੂਨਾਨ ਮਿਸਰ ਰੋਮਾ ਸਭ ਮਿਟ ਗਏ ਜਹਾਂ ਸੇ, ਕੁਛ ਬਾਤ ਹੈ ਕਿ ਹਸਤੀ ਮਿਟਤੀ ਨਹੀਂ ਹਮਾਰੀ।
ਮਿਟ ਗਏ, ਹਾਂ ਬਿਲਕੁਲ।
ਇਹ ਕੁਛ ਬਾਤ ਉਹੀ ਹੈ ਕਿ ਇਹ ਇੱਕ ਐਸੀ ਸਰਕਾਰ ਨਰਿੰਦਰ ਭਾਈ ਮੋਦੀ ਦੇ ਨੇਤਰਤਵ ਚ ਆਈ ਹੈ ਜਿਨ
ਹੂੰ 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 ਹੂੰ।
ਜਿੱਥੇ ਵਿਕਸਿਤ ਭਾਰਤ ਬਣਾਉਣ ਦਾ ਦੇ ਵੱਲ ਅਗਰਸਰ ਹੋ ਰਹੀ ਹੈ, ਉੱਥੇ ਆਪਣੀ ਜਿਹੜੇ ਸਮਾਜ ਦੀ ਧਰੋਹਰ ਹੈ, ਆਪਣੇ ਜਿਹੜੇ ਪ੍ਰਤੀਕ ਨੇ, ਕਰਤਾਰਪੁਰ ਕੋਰੀਡੋਰ ਦਾ ਲਾਂਘਾ ਖੁੱਲ੍ਹਣਾ, ਅੱਜ ਪਰਸ਼ੂਰਾਮ ਜੀ ਮਹਾਰਾਜ ਜੀ ਦੀ ਜਨਮ ਸਥਲੀ ਤੇ ਆਉਣਾ, ਪ੍ਰਭੂ ਰਾਮ ਦੇ ਮੰਦਿਰ ਦਾ ਨਿਰਮਾਣ ਹੋਣਾ, ਇਹ ਇੱਕ ਸਾਂਸਕ੍ਰਿਤਿਕ ਧਰੋਹਰ ਦੇ ਪ੍ਰਤੀ ਇਸ ਸਰ ਸਰਕਾਰ ਨੇ ਜਿਸ ਤਰੀਕੇ ਦੀ ਸਜਗਤਾ ਦਿਖਾਈ ਹੈ, ਉਹ ਯੁਗਾਂ ਯੁਗਾਂ ਤੱਕ ਯਾਦ ਰੱਖਣ ਵਾਲਾ ਮਾਮਲਾ।
ਸ਼ਰਮਾ ਜੀ, ਦੇਖੋ ਵੀ ਆਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਿਰ ਉਹਨਾਂ ਦੇ ਉਹਨਾਂ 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 ਕਾਰਨ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਤਸ਼ਾਹ ਕਰਕੇ ਇਹ ਕੰਮ ਸਾਰਾ ਹੋਇਆ, ਅਦਰਵਾਈਜ਼ ਪੈਂਡਿੰਗ।
ਕਿੱਧਰ ਜਾਣਾ ਵੀ? ਇਹ ਪ੍ਰਭੂ ਚੁਣਦੇ ਨਾ, ਈਸ਼ਵਰ ਚੁਣਦਾ ਕਿ ਕਿਨ ਕਿਹਦੇ ਦੁਆਰਾ ਕੀ ਕਰਵਾਉਣਾ। ਇਹ ਪ੍ਰਮਾਤਮਾ, ਇਹ ਵਿਧੀ ਦਾ ਵਿਧਾਨ ਹੈ। ਸੰਘਰਸ਼ ਤੇ ਰਾਮ ਮੰਦਿਰ ਦਾ ਬੜੀ ਦੇਰ ਤੋਂ ਚੱਲ ਰਿਹਾ ਸੀ, ਲੇਕਿਨ ਕਿਰਪਾ ਕਿਹਦੇ ਤੇ ਹੋਈ? ਜਦੋਂ ਨਰਿੰਦਰ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਭਗਵਾਨ ਜੀ ਨੇ ਉਹਦੇ ਤੋਂ ਸੇਵਾ ਲੈਣੀ ਸੀ। ਅੱਜ ਸੁਭਾਸ਼ ਕੋਲੋਂ ਸੇਵਾ ਲੈ ਰਹੇ ਨੇ। ਨਾ ਇੱਥੇ ਉਹ ਚੁਣਾਵ ਲੜਦਾ, ਨਾ ਉਹਦੇ ਧਿਆਨ 'ਚ ਇਹ ਮਾਮਲਾ ਆਉਂਦਾ। ਇਹ ਪ੍ਰਭੂ ਦੁਆਰਾ ਨਿਰਧਾਰਿਤ ਚੀਜ਼ਾਂ।
ਸੋ ਇਹ ਸਨ ਭਾਜਪਾ ਦੇ ਭਾਜਪਾ ਦੇ ਜਿਹੜੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ ਦੱਸਦੀ ਕਿ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਜਨਮ ਸਥਲੀ ਜਿਹੜੇ ਰਕ- ਪਿੰਡ ਰਕਾਸਗੰਜ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਕਿਤੇ ਕਿਤੇ ਦੱਸਦੀ ਕਿ ਅੱਜ ਜਿਹੜਾ ਇਸ ਪਿੰਡ ਦਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ ਤੀਰਥ ਧਾਮਾਂ ਦੇ ਨਾਲ ਨਾਲ ਪੂਰੇ ਵਰਲਡ 'ਚ ਦੇਖਿਆ ਜਾਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਪਿੰਡ ਰਕਾਸਨ, ਨਵਾਂ ਸ਼ਹਿਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।